ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਮ। ਲੋ ਬਟਾਲੇ ਵਾਲਿਓ ਔਰ ਮੇਰੀ ਫੇਸਬੁੱਕ ਫੈਮਿਲੀ, ਆ ਗਿਆ ਭੋਲੂ ਤੇ ਛਾ ਗਿਆ ਭੋਲੂ। ਕਹਿੰਦੇ ਕੀ ਖਾਣਾ ਨਿਊਡਲ ਬਰਗਰ ਦਾ ਤੇ ਪੀਜ਼ੇ ਨੂੰ ਵੀ ਕੀ ਲੱਗ ਸੰਗ ਜਾਂਦਾ, ਮਾਨ ਟੁੱਟ ਜਾਂਦਾ ਡੋਸੇ ਤੇ ਬਰਗਰ ਦਾ, ਜਿੱਧਰੋਂ ਦੀ ਪਕੌੜਾ ਲੰਘ ਜਾਂਦਾ। ਆਓ ਇੱਕ ਵਾਰੀ ਆ ਕੇ ਤੇ ਪਕੌੜੇ ਖਾਓ ਔਰ ਖੁਸ਼ੀਆਂ ਮਨਾਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਾਜੀ, ਕੀ ਨਾਂ ਜੀ? ਸਭ ਤੋਂ ਪਹਿਲਾਂ ਦੱਸੋ ਜੀ ਨਾਂ ਤੁਸੀਂ ਆਪਣਾ।
ਮੇਰਾ ਨਾਮ ਜੀ ਅਜੇ ਕੁਮਾਰ।
ਅਜੇ ਕੁਮਾਰ। ਤੇ ਬਿਸ਼ੰਬਰ ਦਾਸ ਗੋਸਾਈ ਹਲਵਾਈ।
ਬਿਸ਼ਮ ਸ਼੍ਰੀ ਬਿਸ਼ੰਬਰ ਦਾਸ ਗੋਸਾਈ ਜੀ ਮੇਰੇ ਦਾਦਾ ਜੀ।
ਅੱਛਾ ਜੀ, ਕਿੰਨੀ ਸਾਲ ਪੁਰਾਣੀ ਦੁਕਾਨ ਆ ਜੀ ਇਹ?
ਇਹ ਛਿਹੱਤਰ ਸਾਲ ਪੁਰਾਣੀ ਦੁਕਾਨ ਹੈ ਸਰ।
ਛਿਹੱਤਰ ਸਾਲ।
ਹਾਂਜੀ ਸਰ।
ਤੇ ਕਿੰਨਵੀਂ ਪੀੜ੍ਹੀ ਕੰਮ ਕਰਨ ਡਈ ਹੈ ਜੀ ਹੁਣ?
ਸਰ, ਤੀਸਰੀ ਪੀੜ੍ਹੀ ਹੈ।
ਤੀਸਰੀ ਪੀੜ੍ਹੀ ਹੈ ਨਾ?
ਹਾਂਜੀ, ਮੇਰੇ ਦਾਦਾ ਜੀ ਬਿਸ਼ੰਬਰ ਦਾਸ ਗੋਸਾਈ ਜੀ।
ਅੱਛਾ ਜੀ,
ਹਾਂਜੀ, ਫਿਰ ਮੇਰੇ ਫਾਦਰ ਸਾਹਿਬ, ਉਸ ਤੋਂ ਬਾਅਦ ਮੇਰੀ ਵਾਰੀ ਲੱਗੀ ਹੁਣ।
ਠੀਕ ਹੈ ਜੀ। ਤੇ ਆਪਣਾ ਕਿੰਨੀ ਤਰ੍ਹਾਂ ਦੇ ਪਕੌੜੇ ਹੁੰਦੇ ਆ ਜੀ ਤੁਹਾਡੇ ਕੋਲ?
ਸਰ, ਆਪਣੇ ਕੋਲ ਘੱਟੋ ਘੱਟ ਵੀਹ ਪੱਚੀ ਤਰ੍ਹਾਂ ਦੇ ਆਈਟਮਾਂ ਹੁੰਦੀਆਂ ਪਕੌੜੇ ਦੀਆਂ, ਜਿਹਦੇ ਵਿੱਚ ਕੁਛ ਆਈਟਮਾਂ ਲੱਗੀ ਦੀਆਂ, ਕੁਛ ਆਈਟਮਾਂ ਤਿਆਰ ਹੋਣ ਵਾਲੀਆਂ, ਤੇ ਹਰ ਤਰ੍ਹਾਂ ਦਾ ਪਕੌੜਾ ਆਪਣੇ ਕੋਲ ਮਿਲਦਾ ਜੀ।
ਹਾਂਜੀ, ਠੀਕ ਹੈ ਜੀ।
ਔਰ ਬਟਾਲੇ ਦੇ ਵਿੱਚ ਮੇਨ ਦੁਕਾਨ ਹੈ ਬਿਸ਼ੰਬਰ ਦਾਸ ਗੋਸਾਈ ਜੀ ਦੀ। ਜੇ ਕਿਸੇ ਨੇ ਪਕੌੜੇ ਖਾਣੇ ਆ, ਸਪੈਸ਼ਲ ਪਕੌੜੇ, ਇਸ ਦੁਕਾਨ ਤੇ ਆਓ ਔਰ ਖਾਓ।
ਪ੍ਰਾਈਸ ਕੀ ਜੇ ਭਾਜੀ ਪਕੌੜਿਆਂ ਦਾ?
ਸਰ, ਪ੍ਰਾਈਜ਼ ਇਹਨਾਂ ਦਾ ਅਲੱਗ-ਅਲੱਗ ਹਰ ਪਕੌੜੇ ਦਾ। ਇਹ ਪਨੀਰ ਪਕੌੜਾ ਸਾਡਾ ਫਰਾਈ ਹੋ ਰਿਹਾ।
ਅੱਛਾ ਜੀ।
ਇਹ ਸਟਫ ਪਨੀਰ ਪਕੌੜਾ ਵਾ ਮਸਾਲੇ ਵਾਲਾ, ਇੱਕ ਸੌ ਵੀਹ ਰੁਪਏ ਦਾ ਢਾਈ ਸੌ ਗ੍ਰਾਮ ਹੈ ਪਾਈਆ।
ਤੇ ਇੱਧਰ ਕਿਹੜੀ ਕਿਹੜੀ ਵੈਰਾਈਟੀ ਜੇ ਇਹ ਵਾਲੀ?
ਇੱਧਰ ਸਰ ਮੇਥੀ ਦਾ ਪਕੌੜਾ ਲੱਗਾ ਦਾ ਆ, ਗੋਭੀ ਦੇ ਪਕੌੜੇ ਲੱਗੇ ਦੇ ਆ, ਆਲੂ ਟਿੱਕੀ ਹੈ, ਮੇਥੀ ਹੈ, ਬੈਂਗਣ ਹੈ।
ਇਹਦਾ ਕੀ ਰੇਟ ਜੀ? ਅੱਛਾ ਜੀ,
ਜਿਹੜੀ ਆਲੂ ਟਿੱਕੀ ਔਰ ਮੇਥੀ ਟਿੱਕੀ ਇਹ ਪੰਦਰਾਂ ਰੁਪਏ ਦਾ ਪੀਸ ਆ ਸਰ, ਪੰਦਰਾਂ ਰੁਪਏ ਦਾ ਪੀਸ ਹੈ।
ਠੀਕ ਹੈ ਜੀ।
ਗੋਭੀ ਵਾਲੇ ਪਕੌੜੇ ਆ, ਪਾਲਕ ਵਾਲੇ ਆ, ਔਰ ਆਲੂ ਰੋਲ ਹੈ, ਆਲੂ ਫਿੰਗਰ ਹੈ। ਇਹ ਸਾਰੇ ਜਿਹੜੇ ਆ ਇਹ ਅੱਸੀ ਰੁਪਏ ਦੇ ਪਾਈਆ।
ਅੱਛਾ ਜੀ,
ਔਰ ਸਾਡੀ ਜਿਹੜੀ ਆ ਮਸ਼ਰੂਮ ਦਾ ਪਕੌੜਾ ਨਾਲ ਜੀ, ਸਪੈਸ਼ਲ ਮਸ਼ਰੂਮ ਦਾ ਪਕੌੜਾ ਵਾ, ਇਹ ਸੌ ਰੁਪਏ ਦਾ ਪਾਈਆ ਵਾ।
ਸੌ ਰੁਪਏ ਦਾ ਪਾਈਆ।
ਹਾਂਜੀ, ਔਰ ਸਮੋਸੇ ਆ, ਛੋਟੇ ਸਮੋਸੇ ਆ, ਬਹੁਤ ਹੀ ਵਧੀਆ। ਔਰ ਇਹ ਵੀਹ ਰੁਪਏ ਦੇ ਤਿੰਨ ਪੀਸ।
ਤੇ ਇਹਨਾਂ 'ਚ ਕਿਹੜੀ ਫਿਲਿੰਗ ਕੀਤੀ ਜੇ?
ਇਹਨਾਂ ਵਿੱਚ ਵੀ ਆਲੂਆਂ ਦੀ ਫਿਲਿੰਗ ਹੁੰਦੀ ਸਰ, ਔਰ ਮਸਾਲੇ ਪੂਰੇ ਪਏ ਹੁੰਦੇ ਨੇ
ਚਟਨੀ ਭਾਜੀ ਕਿਹੜੀ ਤੁਸੀਂ ਵਰਤਦੇ ਜੇ?
ਜੀ। ਇਹ ਚਟਨੀ ਸਾਡੀ ਜਿਹੜੀ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਇਮਲੀ ਔਰ ਗੁੜ ਦੀ ਚਟਨੀ ਹੈ ਜੀ।
ਅੱਛਾ ਜੀ,
ਔਰ ਇਹਦੇ ਵਿੱਚ ਪਕੌੜੀਆਂ ਮੈਂ ਪਕੌੜੀਆਂ ਛੋਟੀ ਛੋਟੀਆਂ ਔਰ ਬਹੁਤ, ਹਾਂਜੀ ਜੀ, ਆਪ ਹੀ ਸਾਰਾ ਕੁਝ ਤਿਆਰ ਕਰੀਦਾ ਜੀ।
ਇਹ ਆਪ ਹੀ ਤਿਆਰ ਕਰਦੇ ਸਾਰਾ ਸਮਾਨ ਹੈ ਨਾ?
ਔਰ ਬਹੁਤ ਵਧੀਆ ਚਟਨੀ ਹੈ, ਇਹਦੇ 'ਚ ਕੋਈ ਉਸ ਤਰ੍ਹਾਂ ਦਾ ਸਮਾਨ ਨਹੀਂ ਮਿਲਾਵਟ ਵਾਲਾ, ਹਾਜ਼ਮੇ ਵਾਲੀ ਚਟਨੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਔਰ ਹੋਰ ਵੀ ਬੜੀਆਂ ਆਈਟਮਾਂ ਸਾਡੇ ਕੋਲ। ਇੱਧਰ ਆ ਜਾਓ, ਆ ਮਟਰ ਹੈ, ਮੂੰਗਰਾ ਵਾ, ਮੱਠੀ ਹੈ, ਹਰ ਤਰ੍ਹਾਂ ਦਾ ਸਾਡੇ ਕੋਲ ਪ੍ਰੋਗਰਾਮ ਸਾਰਾ ਜੀ ਆਪਣੇ ਕੋਲ।
ਅੱਛਾ ਜੀ, ਠੀਕ ਹੈ ਜੀ। ਇਹ ਭਾਜੀ ਆਪਣੀ ਲੋਕੇਸ਼ਨ ਕਿੱਥੇ ਜੀ? ਲੋਕੇਸ਼ਨ ਬਾਰੇ ਦੱਸ ਦਿਓ ਤੁਸੀਂ।
ਜੀ। ਲੋਕੇਸ਼ਨ ਸਾਡੀ ਅਚਲੀ ਗੇਟ ਸਾਹਮਣੇ, ਗੇਟ ਦਿਖਾਓ ਪਹਿਲਾਂ ਸਾਰਿਆਂ ਨੂੰ।
ਹਾਂਜੀ ਹਾਂਜੀ, ਅਚਲੀ ਗੇਟ ਆ ਜੀ।
ਔਰ ਗੇਟ ਦੇ ਅੰਦਰ ਵੜਦਿਆਂ ਹੀ ਚੌਥੀ ਦੁਕਾਨ ਹੈ ਸਾਡੀ, ਗੇਟ ਦੇ ਅੰਦਰ ਹੀ ਬਿਲਕੁਲ ਨਾਲ ਹੀ।
ਠੀਕ ਹੈ ਜੀ। ਤੇ ਕੰਧ ਸਾਹਿਬ ਗੁਰਦੁਆਰਾ ਸਾਹਿਬ ਨੂੰ ਵੀ ਇਹੀ ਰਸਤਾ ਜਾਂਦਾ ਨਾ?
ਹਾਂਜੀ ਜੀ, ਗੁਰਦੁਆਰਾ ਕੰਧ ਸਾਹਿਬ ਨੂੰ ਸਿੱਧਾ ਮੇਨ ਰਸਤਾ ਜਾ ਰਿਹਾ ਜੀ ਇਹੀ।
ਠੀਕ ਹੈ ਜੀ।
ਔਰ ਰਸਤੇ 'ਚ ਆਪਣੀ ਦੁਕਾਨ ਹੈ। ਗੁਰੂ ਨਾਨਕ ਦੇਵ ਜੀ ਦੀ ਨਗਰੀ 'ਚ ਬੈਠੇ ਦੇ, ਉਹਨਾਂ ਦੇ ਚਰਨਾਂ 'ਚ ਬੈਠੇ ਦੇ ਆ ਔਰ ਸੰਗਤਾਂ ਦੀ ਸੇਵਾ ਕਰ ਰਹੇ ਆ, ਲੋਕਾਂ ਦਾ ਪਿਆਰ ਮਿਲ ਰਿਹਾ।
ਉਹ ਪਕੌੜੇ ਖਾ ਰਹੇ ਆ, ਅਸੀਂ ਉਹਨਾਂ ਸਿਰ ਤੇ ਰੋਟੀ ਖਾ ਰਹੇ ਆ ਜੀ। ਜੈ ਨਾਨਕ ਦੇਵ ਜੀ। ਇਹ ਆਪਣੀ ਦੁਕਾਨ ਦਾ ਕਾਰਡ ਹੈ ਜੀ, ਇਹਦੇ ਤੇ ਸਾਰਾ ਕੁਝ ਲਿਖਿਆ ਹੋਇਆ ਹੈ।
ਠੀਕ।
ਕੋਈ ਵੀ ਫੰਕਸ਼ਨ ਕਰਵਾਉਣਾ ਹੈ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ, ਸਾਰਾ ਇਹਦੇ ਤੇ ਲਿਖਿਆ ਹੋਇਆ ਔਰ ਮੋਬਾਈਲ ਨੰਬਰ ਲਿਖਿਆ ਹੋਇਆ, ਜਦੋਂ ਮਰਜ਼ੀ ਯਾਦ ਕਰੋ ਜੀ।